ਕਿ ਬੁੱਲ੍ਹੇ ਨੂੰ ਲੋਕੀ ਮੱਤੀ ਦਿੰਦੇ, ਬੁੱਲ੍ਹਿਆ ਬਹਿ ਜਾ ਵਿੱਚ ਮਸੀਤੀ, ਵਿੱਚ ਮਸੀਤਾਂ ਦੇ ਕੀ ਕੁਝ ਹੁੰਦਾ, ਜੇ ਦਿਲੋਂ ਨਵਾਜ਼ ਨਾ ਨੀਤੀ। ਬਾਹਰੋਂ ਧੋਏ ਲੱਤਾਂ ਗੋਡੇ, ਅੰਦਰੇ ਰਹੀ ਪਲੀਤੀ। ਓ ਤੇਰਾ ਦਿਲ ਖਿਡਾਵੇ ਮੁੰਡੇ ਕੁੜੀਆਂ, ਸਜਦੇ ਕਰੇ ਮਸੀਤੀ। ਕੰਨਾਂ ਨੂੰ ਹੱਥ ਲਾਵੇਂ ਪਹਿਲਾਂ, ਫੇਰ ਨਵਾਜ਼ ਤੇ ਨੀਤੀ। ਓ ਦੁਨੀਆਦਾਰਾ ਰੱਬ ਦੇ ਨਾਲ ਵੀ 420 ਤੈਂ ਕੀਤੀ। ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡੀ ਆਪਣੀ ਮੁਸਕਾਨ ਚੋਪੜਾ। ਸੋ ਤੁਹਾਡੇ ਸਾਰਿਆਂ ਦੇ ਮੂਹਰੇ ਇੱਕ ਬਹੁਤ ਹੀ ਪਿਆਰੀ ਖੁਸ਼ਖਬਰੀ ਲੈ ਕੇ ਹਾਜ਼ਰ ਹੋਈ ਹਾਂ। ਖਵਾਜਾ ਖਿਜ਼ਰ ਵਲੀ ਜੀ ਦੀ ਦਰਗਾਹ, ਜੋ ਕਿ ਨੀਲੋਂ ਪੁਲ ਦੇ ਉੱਤੇ ਸਥਾਪਿਤ ਹੈ, ਜਿਹਦੇ ਕਿ ਗੱਦੀ ਨਸ਼ੀਨ ਬਾਬਾ ਮਨਜੋਤ ਸਿੰਘ ਜੀ ਤੇ ਬੀਬੀ ਸਤਨਾਮ ਕੌਰ ਜੀ ਦੀ ਅਗਵਾਈ ਹੇਠ ਬਾਬਾ ਜੀ ਦਾ ਉਰਸ 13 ਅਪ੍ਰੈਲ ਨੂੰ ਕਰਵਾਇਆ ਜਾਣਾ ਹੈ ਜੀ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਸਾਰੀਆਂ ਸੰਗਤਾਂ ਹੁੰਮ ਹੁਮਾ ਕੇ ਪਹੁੰਚੋ ਜੀ। ਇੱਥੇ ਬਹੁਤ ਹੀ ਪਿਆਰੀ ਸ਼ਖਸੀਅਤਾਂ ਨੇ ਆਪੋ ਆਪਣੀ ਹਾਜ਼ਰੀ ਲਗਵਾਉਣ ਲਈ ਆਉਣਾ ਹੈ ਤੇ ਪੰਜਾਬ ਦੇ ਬਹੁਤ ਹੀ ਮਸ਼ਹੂਰ ਅਦਾਕਾਰ ਕਰਮਜੀਤ ਅਨਮੋਲ ਜੀ ਨੇ ਵੀ ਆਪਣੀ ਹਾਜ਼ਰੀ ਲਗਵਾਉਣ ਲਈ ਆਉਣਾ ਹੈ। ਸੋ ਤੁਹਾਨੂੰ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਦੇ ਹਾਂ ਜੀ ਕਿ ਜਿੰਨੀ ਵੀ ਸੰਗਤ ਇਸ ਦਰਬਾਰ ਦੇ ਉੱਤੇ ਪਹੁੰਚ ਸਕਦੀ ਹੈ, ਉਹ ਪਹੁੰਚੋ। ਜੋ ਮੇਰੇ ਵੀਰ ਭੈਣ ਦੂਰ ਬੈਠੇ ਨੇ, ਇਹ ਲਾਈਵ ਚੱਲਣਾ ਹੈ ਜੀ Maha Punjab USA channel ਤੋਂ ਸਾਰਾ ਦਿਨ, ਤੇ ਤੁਸੀਂ ਲਾਈਵ ਵੀ ਇਸ ਦਰਗਾਹ ਦੇ ਉੱਤੇ ਜੋ ਕਿ ਮੇਲਾ ਕਰਵਾਇਆ ਜਾਊਗਾ, ਉਹਨੂੰ ਲਾਈਵ ਵੀ ਤੁਸੀਂ ਦੇਖ ਕੇ ਬਾਬਾ ਜੀ ਦਾ ਆਸ਼ੀਰਵਾਦ ਲੈ ਸਕਦੇ ਹੋ। ਸੋ ਤੁਹਾਨੂੰ ਸਾਰੀ ਸੰਗਤਾਂ ਨੂੰ ਇੱਕ ਵਾਰ ਫੇਰ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਤੁਸੀਂ ਸਾਰੀ ਸੰਗਤ ਬਾਬਾ ਜੀ ਦੀ ਦਰਗਾਹ ਦੇ ਉੱਤੇ ਜ਼ਰੂਰ ਪਹੁੰਚੋ ਜੀ। ਜੈ ਪੀਰਾਂ ਦੀ।